ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ,
ਹੋਰ ਜੀ ਨਹੀਂ ਪੈਣੀ।
ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਦੋ ਹੀ ਤੁਹਾਨੂੰ ਮੱਝਾਂ ਦਿਖਾਉਣੀਆਂ ਹੌਲੇ ਭਾਅ 'ਚ। ਗਾਵਾਂ ਦੋਵੇਂ ਜਿਹੜੀਆਂ ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਉਣੀਆਂ ਤੇ ਮੱਝਾਂ ਇੱਕ ਤੋਕੜ ਗੱਭਣ ਚੈੱਕ ਪਾਸ ਤੇ ਇੱਕ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਰੁਪਈ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ।
ਤੇ ਨਾਮ ਦੱਸ ਦੇ ਕਰੀ
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ, ਅਜਨਾਲਾ।
ਤੇ ਫੋਨ ਨੰਬਰ ਵੀ ਬੋਲ ਦੇ ਕਰੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ।
ਹਾਂਜੀ,
ਤੇ ਅੱਜ ਦੋ ਗਾਵਾਂ ਤੇ ਦੋ ਮੱਝਾਂ ਹਨਾ?
ਦੋ ਮੱਝਾਂ ਰੁਪਈ ਜੀ।
ਠੀਕ ਹੈ।
ਹਾਂਜੀ, ਜਰਸੀ ਤੋਂ ਕਰ ਲਓ ਰੁਪਈ ਜੀ।
ਸ਼ੁਰੂਆਤ ਫਿਰ ਆ ਜਰਸੀ ਤੋਂ ਕਰ ਲਈਏ।
ਹਾਂ, ਠੰਡੀ ਧੀਰੀ ਜੀ।
ਠੀਕ ਹੈ। ਤੇ ਆਹ ਥਣ ਵੀ ਇਹਦੇ ਉਤਰਾ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ ਆ। ਪਸਮਾ ਕੇ ਥਣ ਜਿਹੜਾ ਪੂਰਾ ਵਧੀਆ ਤਿਆਰ ਕਰੂਗੀ। ਕਿੰਨਾ ਚਿਰ ਹੋ ਗਿਆ ਵੀਰ ਜੀ ਨਾ ਸੂਈ ਨੂੰ?
ਹਾਂਜੀ, ਆਹ ਰੁਪਈ ਵਿੱਚ ਬੱਚਾ ਹੈ, ਕੋਈ ਆਪਣਾ ਹਿਸਾਬ ਲਾ ਲੇ, ਕੋਈ ਅੱਠਾਂ ਦੇ ਲਾ ਲੇ, ਦਸਾਂ ਦੇ ਲਾ ਲੇ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਦੁੱਧ ਦਾ ਰੁਪਈ ਨੌ ਦਸ ਕਿਲੋ ਪੱਕਾ ਤਿਆਰ ਜੇ, ਤਿਆਰ ਜਿਹੜਾ ਪੱਕਾ।
ਤਿਆਰ ਜਿਹੜਾ ਬਿਲਕੁਲ। ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਹਰ ਵੀਹ ਗਿਆਰਾਂ ਬਾਰਾਂ ਕਿਲੋ ਦੁੱਧ ਚਵਾਈ ਜੀ, ਕੋਈ ਸਾਂਭ ਵਾਲਾ ਲੈ ਗਿਆ ਜੀ।
ਤੋਰੋ ਹੈ ਕਰੀ ਨਾ।
ਤੇ ਸੂਆ ਪਹਿਲਾ, ਮੂੰਹ ਚਾਰ ਦੰਦ ਜੇ ਜੀ।
ਠੀਕ ਆ।
ਹਾਂਜੀ, ਆਹ ਵੇਖੋ।
ਦੰਦ ਵੀ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਛਿੱਗੀ ਜਿਹੜੀ ਹੁੰਦੀ ਹਜੇ ਆ ਦੇਖਣ ਦੇ ਜੀ। ਠੀਕ ਹੈ। ਬਾਕੀ ਇਹ ਆ ਵੀ ਚਲੋ ਸਰੀਰੋਂ ਥੋੜੀ ਕਾਰੀ ਜੀ ਆ। ਤੇ ਥਣ ਥੁਣ ਵੀਰ ਜੀ ਓਕੇ ਪੂਰੇ?
ਹਾਂ, ਥਣਾਂ ਦੀ ਰੁਪਈ ਗਰੰਟੀ ਆ। ਉਹ ਥਣ ਥੋੜਾ ਜਿਹਾ ਰੱਖਦੀ, ਪਰ ਧਾਰਾਂ ਪੂਰੀਆਂ ਬਰਾਬਰ ਆ।
ਅੱਛਾ, ਧਾਰਾਂ ਬਰਾਬਰ ਸਾਰੇ।
ਧਾਰਾਂ ਬਰਾਬਰ, ਇੱਕ ਧਾਰ ਦਾ ਫਰਕ ਨਹੀਂ ਰੁਪਈ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਜਾਇਜ਼ ਹੀ ਰੁਪਈ ਜੀ, ਮੁੱਲ ਪੈਂਤੀ ਜਾਂ ਤੀਹ ਜੋ ਮਰਜ਼ੀ ਮੰਗੀ ਜਾਈਏ, ਇਹ ਛੱਬੀ ਹਜ਼ਾਰ ਚ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਤੱਕ।
ਅੱਛਾ, ਸੌ ਕਿਲੋਮੀਟਰ ਤੱਕ। ਤੇ ਦੁੱਧ ਜਿਹੜਾ ਹੁਣ ਨੌ ਕੁ ਲੀਟਰ ਦੇ ਕਰੀਬ ਘਰੋਂ ਚਵਾ ਦੋਗੇ?
ਨੌ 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 ਕਿਲੋ ਤਾਂ ਪੱਕਾ ਤਿਆਰ ਹੈ ਨਾ।
ਇਹ ਆ ਵੀ ਚਲੋ ਤਾਂ ਕੋਈ ਤੁਹਾਡੇ ਘਰੋਂ ਚੋ ਕੇ ਖੜੇ ਹਨਾ।
ਹਾਂ, ਚੋ ਕੇ ਖੜੇ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਆ ਗਈ ਆਪਣੇ ਕੋਲ ਕਾਲੀ ਗਾਂ ਜਿਹੜੀ, ਇਹ ਵੀ ਜਰਸੀ ਆ। ਕੱਦ ਕਾਠ ਇਹਦਾ ਚੰਗਾ ਉੱਚਾ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀ ਵੀ ਚਾਰ ਪੰਜ ਦਿਨ ਹੋਏ ਸਾਰੇ ਸੂਈ ਨੂੰ।
ਅੱਛਾ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਦੁੱਧ ਰੁਪਈਏ ਥੱਲੇ ਚੌਦਾਂ ਕਿਲੋ ਤਿਆਰ, ਘਰ ਆ ਜਾਂਦੀ ਵੀ ਵੀਹ ਕਿਲੋ ਦੁੱਧ ਦਿੰਦੀ ਆ।
ਅੱਛਾ,
ਹਾਂਜੀ, ਹੁਣ ਆਇਆ ਮੌਕੇ ਤੇ ਚੌਦਾਂ ਪੰਦਰਾਂ ਕਿਲੋ ਤਿਆਰ ਹੈ ਦੁੱਧ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਬਾਕੀ ਚੰਗੇ ਕੱਦ ਕਾਠ ਆ। ਇਹ ਸਵੇਰੇ ਸਵੇਰ ਦਾ ਟਾਈਮ ਹੈ, ਜੇ ਪੂਰੀਆਂ ਰੱਜੀਆਂ ਰੁੱਜੀਆਂ ਵੀ ਨਹੀਂ ਆ, ਤਰ੍ਹਾਂ ਸਰੀਰ ਥੋੜੀਆਂ ਜਿਹੀਆਂ ਕਾਰੀਆਂ ਤੇ ਇਹਦੇ ਵੀ ਮਿਲਕ ਮੈਂ ਤੁਹਾਨੂੰ ਅਲੱਗ ਅਲੱਗ ਦਿਖਾ ਦਈਏ, ਆ ਦੇਖ ਸਕਦੇ ਜੀ। ਤੇ ਹਵਾਨੇ ਤੇ ਨਾੜਾਂ ਨੂੜਾਂ ਇਹਦੇ ਵੀ ਚੰਗੀਆਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਹਰਪ੍ਰੀਤ ਜਿਹੜੀ ਦੇ ਦੇਣੀ ਬਤਾਲੀ ਹਜ਼ਾਰ ਚ ਪਹੁੰਚ ਕਰ ਦਾਂਗੇ,
ਅੱਛਾ, ਬਤਾਲੀ ਹਜ਼ਾਰ ਚ ਸੌ ਕਿਲੋਮੀਟਰ ਤੱਕ ਪਹੁੰਚ।
ਕਰ ਦਾਂਗੇ ਹਰਪ੍ਰੀਤ ਜੀ।
ਠੀਕ ਹੈ।
ਹਾਂਜੀ।
ਤੇ ਹੁਣ ਆ ਝੋਟੀ ਤੋਕੜ ਗੱਭਣ ਚੈੱਕ ਪਾਸ ਚ।
ਇਹ ਤੋਕੜ ਆਪਣੇ ਚੈੱਕ ਪਾਸ ਹਰਪ੍ਰੀਤ ਜੀ।
ਠੀਕ ਹੈ।
ਹਾਂਜੀ।
ਕਿੰਨੇ ਚਿਰ ਦੀ ਚੈੱਕ ਪਾਸ ਆ?
ਛੇ ਮਹੀਨੇ ਹਰਪ੍ਰੀਤ ਪੂਰੇ ਚੈੱਕ ਪਾਸ ਹੈ।
ਅੱਛਾ, ਤੇ ਦੁੱਧ ਕਿੰਨਾ?
ਹਾਂਜੀ। ਦੁੱਧ ਵੀ ਛੇ ਕਿਲੋ ਹਰਪ੍ਰੀਤ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਤੇਰੇ ਥਣ ਥੁਣ ਓਕੇ ਸਾਰੇ?
ਆਹ ਥਣ ਦੀ ਹਰਪ੍ਰੀਤ ਜੀ ਤੱਲੜਿਆ ਝੋਟੀ, ਆਹ ਅਗਲੇ ਥਣ ਦੀ
ਅਗਲੇ ਥਣ ਦੀ ਹਨਾ ਇੱਕ ਦੀ ਬਹਿਣੀ ਤੇ ਦੂਸਰੇ ਵਾਲਾ ਪਾਸਾ ਥਣ ਨਹੀਂ ਚੱਲਦਾ ਇਹਦਾ, ਤਿੰਨ ਹੀ ਥਣ ਚੱਲਦੇ ਆ। ਤੇ ਦੁੱਧ ਤਿੰਨਾਂ ਥਣਾਂ 'ਚ ਹੈਗਾ ਛੇ ਲੀਟਰ ਪੱਕਾ।
ਪੱਕਾ ਪੱਕਾ ਛੇ ਕਿਲੋ ਹਰਪ੍ਰੀਤ ਜੀ।
ਤੇ ਇਹਦਾ ਫਿਰ ਮੁੱਲ ਵੀਰ ਜੀ
ਇਹਦਾ ਮੁੱਲ ਜਾਇਜ਼ ਹਰਪ੍ਰੀਤ ਜੀ, ਕੋਈ ਪੰਜਾਹ ਨਹੀਂ ਕੋਈ ਪੰਤਾਲੀ, ਇਹ ਪੂਰੇ ਚਾਲੀ ਹਜ਼ਾਰ ਚ ਪਹੁੰਚ ਕਰ ਦਾਂਗੇ।
ਕਿੰਨਾ? ਅੱਛਾ, ਚਾਲੀ ਹਜ਼ਾਰ 'ਚ ਪਹੁੰਚ।
ਹਾਂ, ਚਾਲੀ ਹਜ਼ਾਰ ਚ ਪਹੁੰਚ ਕਰਦਾ, ਪਰ ਹੈਗੀ ਹਰਪ੍ਰੀਤ ਜੀ ਦੋ ਨੰਬਰ 'ਚ ਵੀ ਚਾਲੀ ਹਜ਼ਾਰ ਦੀ ਹੈ।
ਠੀਕ ਆ।
ਹਾਂਜੀ।
ਤੇ ਹੁਣ ਇੱਕ ਜਿਹੜੀ ਆਹ ਵਾਲੀ ਮੱਝ ਆ,
ਇਹਦਾ ਥੱਲੇ ਹਰਪ੍ਰੀਤ ਛੇ ਕਿਲੋ ਦੁੱਧ ਦੇ ਥੱਲੇ ਵੀ ਪੱਕਾ ਛੇ ਕਿਲੋ ਦੁੱਧ, ਡੇਢ ਦੋ ਮਹੀਨੇ ਹੋ ਜਾਂਦੇ ਘਰਾਂ ਦੇ ਬਣੀ ਨੂੰ, ਪਰ ਨਾ ਉਹਨਾਂ ਚੈੱਕ ਕਰਾਈ ਨਾ ਆਪਾਂ ਹੀ ਚੈੱਕ ਕਰਾਈ ਹਰਪ੍ਰੀਤ ਜੀ।
ਪੱਕਾ ਦੁੱਧ ਹੈਗਾ ਛੇ ਲੀਟਰ। ਅੱਛਾ, ਠੀਕ ਆ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ।
ਅੱਛਾ।
ਇਹ ਉਹਨਾਂ ਵੀਰਾਂ ਵਾਸਤੇ ਜਿਨ੍ਹਾਂ ਨੇ ਇਹ ਆ ਵੀ ਘਰ ਦਾ ਚਲੋ ਚਾਹ ਪਾਣੀ ਦਾ ਸਰੀ ਜਾਵੇ, ਮੱਝਾਂ ਦਾ ਦੁੱਧ ਹੋਵੇ ਤੇ ਚੋ ਕੇ ਤੇ ਫੇਰ ਉਹਨੇ ਦੀਆਂ ਹੀ ਵਿਕ ਜਾਣ।
ਇਹ ਹਰਬੀ, ਹਾਂ, ਇਹ ਆਪਾਂ ਹਰਬੀ ਲਈ ਡੇਅਰੀ ਦਾ ਦੁੱਧ ਵੀ ਸੱਜੇ ਚੰਗਾ ਚੋਂਦੀ ਆ। ਮੰਨ ਲਓ ਵੀ ਤੇਰਾਂ ਚੌਦਾਂ ਕਿਲੋ ਡੇਅਰੀ ਵਾਲਿਆਂ ਦੇ ਚੋਂਦੇ ਆ, ਉਹ ਵੀ ਡੇਅਰੀ ਤੋਂ ਹੀ ਲਈ ਆਪਾਂ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ ਕਿੰਨਾ?
ਮੁੱਲ ਵੀ ਜਾਇਜ਼ ਹੀ ਹਰਬੀ ਜੀ। ਇਹ ਵੀ ਹਰਬੀ ਚਾਲੀ ਜੀ ਪਹੁੰਚ ਕਰ ਦਾਂਗੇ।
ਅੱਛਾ, ਚਾਲੀ ਹਜ਼ਾਰ ਚ ਪਾ।
ਇਹ ਵੀ ਚਾਲੀ ਚ ਤੇ ਉਹ ਵੀ ਚਾਲੀ ਚ ਪਹੁੰਚ ਕਰ ਦਾਂਗੇ।
ਠੀਕ ਆ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ। ਇਹ ਹੋਰ ਵੀ ਬੇਨਤੀ ਸੂਈਆਂ ਸਵਾਈਆਂ ਆਪਣੇ ਪਾਸ ਕਰਕੇ ਖੜੋ।
ਜੋ ਵੀ ਆ ਇੱਥੋਂ ਹੀ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਖੜਨਾ ਨਾ, ਭਾਵੇਂ ਆਪਣੀਆਂ ਦੋ ਟਾਈਮ ਚਲੋ ਤੇ ਭਾਵੇਂ ਤਿੰਨ ਟਾਈਮ ਚਲੋ, ਜੋ ਵੀ ਹੈ ਸਾਰਾ ਕੁਛ ਤੁਹਾਡੇ ਤੇ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੋ ਜੀ।
ਹਾਂ ਇਹ ਹਾਂਜੀ ਹਾਂਜੀ ਹਰਬੀ, ਹਾਂਜੀ ਹਾਂਜੀ ਹਾਂਜੀ।